ਜੀ ਸਾਰੇ ਵੀਰਾਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਜੀ। ਵੀਰੋ, ਮੈਂ ਤੁਹਾਡਾ ਵੀਰ ਵਿੱਕੀ ਪਰੋਚਾ, ਧੂਰੀ ਤੋਂ, ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ। ਵੀਰੋ, ਆਪਾਂ ਨੂੰ ਪਤਾ ਹੀ ਹੈ, ਇੱਕ 6 ਜੂਨ ਨੂੰ ਜ਼ਿਲ੍ਹਾ ਸੰਗਰੂਰ ਦੇ ਵਿੱਚ ਇੱਕ ਘਟਨਾ ਹੋਈ ਸੀ। ਦੋ ਐਸਸੀ ਨੌਜਵਾਨਾਂ ਨਾਲ ਨਜਾਇਜ਼ ਕੁੱਟਮਾਰ ਹੋਈ ਸੀ, ਹਰਜੀਤ ਸਿੰਘ ਤੇ ਅਮਨ ਸਿੰਘ, ਤੇ ਦੋਨੇ ਐਸਸੀ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਇੱਕ ਕਿਸਾਨ ਯੂਨੀਅਨ ਦੇ ਜਿਹੜੇ ਕੁਝ ਆਗੂ ਸੀ, ਉਹਨਾਂ ਵੱਲੋਂ ਇਹ ਨਜਾਇਜ਼ ਕੁੱਟਮਾਰ ਕੀਤੀ ਗਈ ਸੀ। ਕੁੱਟਮਾਰ ਵੀ ਇਹੋ ਜਿਹੀ ਵੀ ਆਪਾਂ ਜਾਨਵਰ ਨੂੰ ਵੀ ਐਵੇਂ ਕੁੱਟਦੇ ਜਿਵੇਂ ਉਹ ਕੁੱਟਿਆ। ਤੁਸੀਂ ਵੀਡੀਓ ਵੀ ਦੇਖ ਹੀ ਰਹੇ ਹੋ, ਪੂਰੇ ਭਾਰਤ ਦੇ ਵਿੱਚ ਵਾਇਰਲ ਹੋਈ ਵੀ ਹੈ। ਤੇ ਉਹਨਾਂ ਨੂੰ ਬਹੁਤ ਕੁੱਟਮਾਰ ਕੀਤੀ, ਉਹਨਾਂ ਨੂੰ ਜਾਨੋਂ ਮਾਰਨ ਦੀ ਤੱਕ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਨੂੰ ਤਾਂ ਐਂ ਸੀ ਵੀ ਇਹ ਜਾਨੋਂ ਮਾਰਤੇ। ਤੇ ਇੱਥੋਂ ਐਂ ਲੱਗਦਾ ਵੀ ਆਪਣੇ ਪੰਜਾਬ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਆ, ਉਹ ਭੰਗ ਹੋ ਚੁੱਕਿਆ ਹੈ। ਕੋਈ ਸਰਕਾਰਾਂ ਨਹੀਂ, ਕੋਈ ਪ੍ਰਸ਼ਾਸਨ ਦਾ ਨਹੀਂ। ਤੇ ਜਿਹੜੇ ਦੋਸ਼ੀ ਨੇ ਅੱਜ ਸਰੇਆਮ ਫਿਰ ਰਹੇ ਨੇ। ਤੇ ਜਿਹੜੀ ਉਹਨਾਂ ਤੇ FIR ਦਰਜ ਹੋਈ ਹੈ, ਜੇ ਐਸਸੀ ਐਕਟ ਦਾ ਪਰਚਾ ਦਰਜ ਹੋਇਆ, ਜਦ ਕਿ ਅਸੀਂ ਕਿੰਨੇ ਦਿਨਾਂ ਤੋਂ ਅਪੀਲ ਕਰ ਰਹੇ ਹਾਂ ਵੀ ਉਹਨਾਂ ਦੇ ਉੱਪਰ ਜਿਹੜੀ 307 ਲੱਗਣੀ ਚਾਹੀਦੀ ਹੈ। ਤੇ ਜਿਹੜੇ ਦੋ ਬੰਦਿਆਂ ਦੇ ਕਿਸਾਨ ਉਹ ਆਗੂਆਂ ਦੇ ਨਾਂ ਪੈ ਚੁੱਕੇ ਨੇ ਤੇ ਜਿੰਨੇ ਵੀ ਹੋਰ ਉਹਨਾਂ ਦਾ ਸਾਥ ਦੇ ਰਹੇ ਨੇ ਤੇ ਵਿੱਚ ਲਲਕਾਰੇ ਮਾਰ ਰਹੇ ਨੇ, ਉਹ ਸਾਰਿਆਂ ਦੇ ਨਾਮ ਆਉਣੇ ਚਾਹੀਦੇ ਨੇ ਜਿੰਨੇ ਵੀ ਹੈਗੇ ਨੇ। ਤੇ ਉੱਤੋਂ ਉਹ ਜਿਹੜੇ ਕੁਝ ਆਗੂ ਨੇ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਡਰਾ ਰਹੇ ਨੇ ਪੀੜਤ ਪਰਿਵਾਰ ਨੂੰ ਵੀ ਅਸੀਂ ਤੁਹਾਡੇ ਖਿਲਾਫ ਧਰਨਾ ਲਾਵਾਂਗੇ, ਅਸੀਂ ਇਹ ਪਰਚਾ ਕੈਂਸਲ ਕਰਾਵਾਂਗੇ। ਤੇ ਮੈਂ ਸਮੂਹ ਐਸਸੀ ਬੀਸੀ ਜਥੇਬੰਦੀਆਂ ਨੂੰ ਅਤੇ ਸਮੂਹ ਸਾਡੀ ਜਿੰਨੀ ਵੀ ਨਿਹੰਗ ਜਥੇਬੰਦੀਆਂ, ਹੋਰ ਐਸਸੀ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਦਾ, ਜਿਹੜੇ ਜਾਗਦੀ ਜ਼ਮੀਰਾਂ ਦੇ ਲੋਕ ਨੇ, ਵੀਰੋ, ਇਹ ਕਿਸੇ ਦੇ ਵੀ ਬੱਚੇ ਹੋ ਸਕਦੇ ਨੇ। ਅੱਜ ਐਸਸੀ ਪਰਿਵਾਰਾਂ ਨਾਲ ਹੋਇਆ, ਕੱਲ੍ਹ ਬੀਸੀ ਨਾਲ, ਜਨਰਲ ਨਾਲ ਵੀ ਹੋ ਸਕਦਾ। ਤੇ ਮੈਂ ਸਾਰੀ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਇਹ ਜਿਹੜੇ ਗਰੀਬ ਪਰਿਵਾਰ ਹੈ, ਇਹਨਾਂ ਦੇ ਹੱਕ ਦੀ ਲੜਾਈ ਲਈ ਇਹਨਾਂ ਦੇ ਨਾਲ ਖੜੀਏ ਆਪਾਂ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ। ਦੇਖੋ, ਜਥੇਬੰਦੀਆਂ ਕੋਈ ਨਹੀਂ ਮਾੜੀ ਹੁੰਦੀ, ਵਿੱਚ ਆਗੂ ਮਾੜੇ ਹੋ ਸਕਦੇ ਨੇ। ਤੇ ਪ੍ਰਸ਼ਾਸਨ ਤੇ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜਿਹੜੇ ਇਹੋ ਜਿਹੇ ਆਗੂ ਨੇ ਜਥੇਬੰਦੀਆਂ ਦੇ ਵਿੱਚ, ਇਹਨਾਂ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਹੈ 307 ਦੀ ਧਾਰਾ, ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ ਤੇ ਜਿੰਨੇ ਇਹਨਾਂ ਦੇ ਸਾਥੀ ਹੋਰ ਨੇ ਵੀਡੀਓ ਦੇ ਵਿੱਚ, ਉਹ ਸਾਰਿਆਂ ਦੇ ਨਾਮ ਪਰਚੇ ਦੇ ਵਿੱਚ ਪਾਏ ਜਾਣ। ਅਤੇ ਮੈਂ ਪੂਰੇ ਪੰਜਾਬ ਦੇ ਸਮੂਹ ਐਸਸੀ ਬੀਸੀ ਜਥੇਬੰਦੀਆਂ ਨੂੰ ਤੇ ਸਾਰੀ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਜੇ ਆਪਾਂ ਨੂੰ ਸੰਗਰੂਰ ਜ਼ਿਲ੍ਹੇ 'ਚ ਕੋਈ ਮੁਹਿੰਮ ਛੇੜਨੀ ਪਈ ਜਾਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਛੇੜਨ ਦੀ ਲੋੜ ਪਈ ਜਾਂ ਪੂਰੇ ਭਾਰਤ ਦੇ ਵਿੱਚ, ਸਾਨੂੰ ਉਮੀਦ ਹੈ ਵੀ ਅਸੀਂ ਆਪਣੇ ਜਿਹੜੇ ਗਰੀਬ ਪਰਿਵਾਰ ਹੈ, ਗਰੀਬ ਬੱਚਿਆਂ ਦੀ ਆਪਾਂ ਪਿੱਠ ਨਹੀਂ ਲੱਗਣ ਦੇਵਾਂਗੇ। ਤੇ ਅੱਜ ਆਪਣੇ ਸਮਾਜ ਦੀ ਤੇ ਹੋਂਦ ਦੀ ਲੜਾਈ ਹੈ ਤੇ ਅੱਜ ਆਪਾਂ ਨੂੰ ਇਕੱਲੇ ਇਕੱਲੇ ਹੋ ਕੇ ਨਹੀਂ, ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਊਗੀ। ਇੰਨਾ ਹੀ ਮੈਂ ਵਿਸ਼ਵਾਸ ਕਰਦਾ ਵੀ ਸਾਰੇ ਸਾਥ ਦੇਣਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।